ਹੈਲੋ, Today Punjab Weather ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜੀ। ਇੱਕ ਵਾਰੀ ਫੇਰ ਤੋਂ ਹਾਜ਼ਰ ਹਾਂ ਪੰਜਾਬ ਦੇ ਮੌਸਮ ਦੀ ਅਪਡੇਟ ਲੈ ਕੇ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਇੱਕ ਨਵਾਂ ਵੱਡਾ ਤਗੜਾ ਸਿਸਟਮ ਜਿਹੜਾ ਐਂਟਰ ਕਰ ਰਿਹਾ, ਜੋ ਕਿ ਫਿਲਹਾਲ ਦੇ ਟਾਈਮ ਪੰਜਾਬ ਦੇ ਵਿੱਚ ਲਾਹੌਰ ਦੀ ਸਾਈਡ ਤੋਂ ਆ ਰਿਹਾ ਤੇ ਸਿਸਟਮ ਜਿਹੜਾ ਆਪਾਂ ਨੂੰ ਕਾਫੀ ਤਗੜਾ ਦੇਖਣ ਨੂੰ ਮਿਲ ਰਿਹਾ, ਜਿਸ ਨਾਲ ਭਾਰੀ ਮੀਂਹਾਂ ਦੇ ਹਾਲਾਤ ਜਿਹੜੇ ਨੇ ਅੱਜ ਪੰਜਾਬ ਦੇ ਵਿੱਚ ਜ਼ਰੂਰ ਬਣੇ ਰਹਿਣਗੇ। ਤੇ ਜਾਣਾਂਗੇ ਕਿੰਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਹਾਲਾਤ ਬਣੇ ਰਹਿਣਗੇ। ਤਾਂ ਜਿਵੇਂ ਕਿ ਫਿਲਹਾਲ ਆਪਾਂ ਗੱਲਬਾਤ ਕੀਤੀ ਜਾਵੇ ਕਿੰਨਾਂ ਜ਼ਿਲ੍ਹਿਆਂ 'ਤੇ ਬੱਦਲਵਾਈ ਦੇਖਣ ਨੂੰ ਮਿਲ ਰਹੀ ਆ, ਸਰਹੱਦੀ ਇਲਾਕਿਆਂ 'ਤੇ ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਵਰਗੇ ਇਲਾਕੇ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਫਿਲਹਾਲ ਦੇ ਟਾਈਮ ਬੱਦਲਵਾਈ ਜਿਹੜੀ ਆ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਆ। ਅਤੇ ਆਉਂਦੇ ਟਾਈਮ ਤੱਕ ਆਪਾਂ ਨੂੰ ਪੰਜਾਬ ਦੇ ਦੱਖਣੀ ਅਤੇ ਫਿਰ ਉੱਤਰੀ ਅਤੇ ਫਿਰ ਪੂਰਬੀ ਇਲਾਕਿਆਂ ਦੇ ਵਿੱਚ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲੇਗੀ। ਇਹ ਬੱਦਲਵਾਈ ਤਗੜੀ ਹੈ ਅਤੇ ਇਸ ਦੇ ਵਿੱਚ ਮੀਂਹ ਦੇ ਹਾਲਾਤ ਜਿਹੜੇ ਨੇ ਕਾਫੀ ਜ਼ਿਆਦਾ ਤਗੜੇ ਬਣੇ ਹੋਏ ਨੇ। ਤਾਂ ਜਾਣਾਂਗੇ ਪੂਰੀ ਅਪਡੇਟ ਨੂੰ ਡਿਟੇਲ ਦੇ ਵਿੱਚ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇੱਕ ਛੋਟੀ ਜਿਹੀ ਬੇਨਤੀ ਹੋਰ ਹੈ, ਜੇਕਰ ਆਪਣੇ ਚੈਨਲ ਤੇ ਨਹੀਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਅਪਡੇਟਾਂ ਨੇ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀਆਂ ਜਾਣ। ਜਿਸ ਨਾਲ ਸਭ ਤੋਂ ਪਹਿਲਾਂ ਆਪਾਂ ਨੂੰ ਮੀਂਹ ਦੀ ਗਤੀਵਿਧੀਆਂ ਜਿਹੜੀਆਂ ਨੇ ਪੱਛਮੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਤੇ ਫਿਰ ਉੱਤਰੀ ਇਲਾਕੇ ਤੇ ਫਿਰ ਆਪਣੇ ਦੱਖਣੀ ਇਲਾਕੇ ਤੇ ਫਿਰ ਪੂਰਬੀ ਇਲਾਕਿਆਂ ਤੱਕ ਬੱਦਲਵਾਈ ਜਿਹੜੀ ਆ ਪਹੁੰਚੇਗੀ। ਇਸ ਬੱਦਲਵਾਈ ਨੂੰ ਪੰਜਾਬ ਤੱਕ ਪਹੁੰਚਣ ਲਈ ਥੋੜ੍ਹਾ ਟਾਈਮ ਲੱਗ ਸਕਦਾ। ਫਿਲਹਾਲ ਇਹ ਬੱਦਲਵਾਈ ਪੰਜਾਬ ਦੇ ਪੱਛਮੀ ਇਲਾਕਿਆਂ 'ਚ ਤਾਂ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਆਉਂਦੇ ਟਾਈਮ ਤੱਕ ਇਹ ਪੰਜਾਬ ਨੂੰ ਕਵਰ ਕਰ ਲਵੇਗੀ, ਜਿਸ ਨਾਲ ਮੀਂਹ ਦੇ ਹਾਲਾਤ ਜਿਹੜੇ ਨੇ ਬਣੇ ਰਹਿਣਗੇ। ਤੇ ਬੱਦਲਵਾਈ ਆਪਾਂ ਨੂੰ ਪੰਜਾਬ ਦੇ ਵਿੱਚ ਅੱਜ ਦੁਪਹਿਰ ਜਾਂ ਸ਼ਾਮ ਤੱਕ ਦੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਬਾਅਦ ਇਹ ਬੱਦਲਵਾਈ ਜਿਹੜੀ ਹੈ ਪੰਜਾਬ ਦੇ ਵਿੱਚੋਂ ਸਾਫ਼ ਹੋਣ ਦੇ ਅਸਾਰ ਬਣੇ ਰਹਿਣਗੇ ਤੇ ਬੱਦਲਵਾਈ ਦੀ ਹਲਕੀ ਫੁਲਕੀ ਟੁੱਟਵੇਂ ਰੂਪ ਦੇ ਵਿੱਚ ਆਵਾਜਾਈ ਜਿਹੜੀ ਆ ਅੱਜ ਸ਼ਾਮ ਤੋਂ ਬਾਅਦ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਆ, ਜਿਸ ਨਾਲ ਹਲਕੇ ਫੁਲਕੇ ਦਰਮਿਆਨੀ ਮੀਂਹ ਦੀ ਗਤੀਵਿਧੀਆਂ ਜਿਹੜੀਆਂ ਨੇ ਆਪਾਂ ਨੂੰ ਸ਼ਾਮ ਨੂੰ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਅੱਜ ਸਭ ਤੋਂ ਵੱਧ ਮੀਂਹ ਦੀ ਗਤੀਵਿਧੀਆਂ ਆਪਾਂ ਨੂੰ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ: ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਬਠਿੰਡਾ, ਕਿਉਂਕਿ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਖਾਸ ਤੌਰ 'ਤੇ ਬੱਦਲਵਾਈ ਦੀ ਆਵਾਜਾਈ ਲੱਗੀ ਰਹੇਗੀ। ਤਾਂ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਹ ਬੱਦਲਵਾਈ ਕਾਫੀ ਤਗੜੀ ਹੈ, ਜਿਸ ਨਾਲ ਭਾਰੀ ਮੀਂਹ ਦੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤੇ ਪੰਜਾਬ ਦੇ ਕੁਛ ਇਲਾਕਿਆਂ 'ਤੇ ਝੱਖੜ, ਹਨੇਰੀ ਤੇ ਗੜੇਮਾਰੀ ਵਰਗੇ ਹਾਲਾਤ ਵੀ ਆਪਾਂ ਨੂੰ ਜਿਹੜੇ ਨੇ ਦੇਖਣ ਨੂੰ ਮਿਲ ਸਕਦੇ ਨੇ। ਹਵਾਵਾਂ ਦੀ ਗੱਲਬਾਤ ਕੀਤੀ ਜਾਵੇ ਤਾਂ ਹਵਾਵਾਂ ਲਗਭਗ ਆਪਾਂ ਨੂੰ 10 ਤੋਂ ਲੈ ਕੇ 11 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਦੀਆਂ ਹੋਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਉੱਥੇ ਹੀ ਹੁਣ ਆਪਾਂ ਗੱਲ ਕਰਦੇ ਹਾਂ ਸ਼ਾਮ ਤੋਂ ਬਾਅਦ ਕਿਵੇਂ ਦਾ ਰਹੇਗਾ ਮੌਸਮ। ਸ਼ਾਮ ਤੋਂ ਬਾਅਦ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਬੱਦਲਵਾਈ ਦੀ ਹਲਕੀ ਫੁਲਕੀ ਟੁੱਟਵੇਂ ਰੂਪ ਦੇ ਵਿੱਚ ਆਵਾਜਾਈ ਜਿਹੜੀ ਆ ਲੱਗੀ ਰਹੇਗੀ, ਜਿਸ ਨਾਲ ਹਲਕੇ ਦਰਮਿਆਨੀ ਮੀਂਹ ਦੇ ਪੱਧਰ 'ਤੇ ਵੀ ਗਤੀਵਿਧੀਆਂ ਜਿਹੜੀਆਂ ਨੇ ਆਪਾਂ ਨੂੰ ਮੀਂਹ ਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ।
ਪਰ ਇਸ ਬੱਦਲਵਾਈ ਦੇ ਕਾਰਨ ਜਾਂ ਆਪਾਂ ਸਿਸਟਮ ਕਹਿ ਸਕਦੇ ਹਾਂ, ਪੰਜਾਬ ਦੇ ਵਿੱਚ ਤਗੜੀ ਮੀਂਹ ਦੇ ਹਾਲਾਤ ਆਪਾਂ ਨੂੰ ਆਉਂਦੇ ਘੰਟਿਆਂ ਦੇ ਵਿੱਚ ਦੇਖਣ ਨੂੰ ਮਿਲਣਗੇ। ਅਤੇ ਫਿਲਹਾਲ ਦੇ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ। ਜਿਸ ਤਰ੍ਹਾਂ ਹੀ ਕੋਈ ਹੋਰ ਨਵੀਂ ਅਪਡੇਟ ਆਵੇਗੀ, ਆਪਾਂ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਧੰਨਵਾਦ ਜੀ।